ਮੈਨੂੰ ਅੱਗ ਤੇਜ਼ ਆ ਨਾ। ਹੈਂ? ਹਾਂ, ਗੋਹੇ ਮੈਨੂੰ ਮੈਂ ਚਾਰ ਲਾਤੇ। ਪਲੀਜ਼ live ਨੂੰ ਜੁਆਇਨ ਕਰ ਲਓ। ਪਲੀਜ਼ ਸਾਰੇ live ਨੂੰ ਜੁਆਇਨ ਕਰ ਲਓ। Thank you live ਨੂੰ ਲਾਈਕ ਕਰਨ ਦੇ ਲਈ। ਕਮੈਂਟ ਕਰਕੇ ਜ਼ਰੂਰ ਦੱਸੋ ਤੁਸੀਂ ਕਿੱਥੋਂ live ਨੂੰ ਜੁਆਇਨ ਕੀਤਾ। ਮੰਮੀ, ਅੱਗ ਘਟਾਈ ਦੇ। ਕਮੈਂਟ ਕਰਕੇ ਜ਼ਰੂਰ ਦੱਸੋ ਤੁਸੀਂ live ਨੂੰ ਕਿੱਥੋਂ ਜੁਆਇਨ ਕੀਤਾ। Thank you ਜੀ। ਲਿੰਕ ਅੱਗੇ ਸ਼ੇਅਰ ਵੀ ਕਰ ਦਿਓ live ਦਾ। ਨਹੀਂ, ਆਪਾਂ ਆਲੂ ਦੇ ਪਰੌਂਠੇ ਘੱਟ ਹੀ ਬਣਾਉਨੇ ਆ। ਮੌਸਮ ਕਰਕੇ ਨਾ ਥੋੜੇ ਗਲੇ ਗੁਲੇ ਖਰਾਬ ਜਿਹੇ ਹੋਏ ਪਏ ਨੇਗੇ, ਤਾਂ ਕਰਕੇ। ਹਾਂ, thank you. ਹੋਰ ਕੌਣ ਜੁੜਿਆ ਨਵਾਂ live ਦੇ ਨਾਲ? Thank you, thank you. Channel ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰ ਲਓ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਕਿੱਥੋਂ ਦੇਖ ਰਹੇ ਹੋ live.
Thank you ਸਾਰਿਆਂ ਦਾ live ਦੇ ਨਾਲ ਜੁੜਨ ਦੇ ਲਈ। ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਕਮੈਂਟ ਕਰਕੇ ਜ਼ਰੂਰ ਦੱਸੋ live ਨੂੰ ਕਿੱਥੋਂ ਦੇਖ ਰਹੇ ਹੋ, ਤੇ ਲਾਈਕ ਜ਼ਰੂਰ ਕਰ ਦਿਓ ਸਕਰੀਨ ਨੂੰ ਡਬਲ ਟੈਪ ਕਰਕੇ। ਸਕਰੀਨ ਨੂੰ ਡਬਲ ਟੈਪ ਕਰਕੇ live ਨੂੰ ਲਾਈਕ ਕਰ ਦਿਓ ਪਲੀਜ਼। ਮੌਸਮ ਕਰਕੇ ਤਾਂ ਸਾਰੇ ਗਲੇ ਗੁਲੇ ਜੇ ਖਰਾਬ ਹੋਏ ਪਏ ਨੇ, ਖੰਘ ਜ਼ੁਕਾਮ। ਗਗਨ ਜੀ, ਤੁਸੀਂ ਕਿੱਥੋਂ ਦੇਖ ਰਹੇ ਹੋ live? ਪਲੀਜ਼ ਸਾਰੇ live ਨੂੰ ਲਾਈਕ ਕਰ ਦਿਓ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ। ਨਹੀਂ, ਫੋਨ ਤੋਂ ਤਾਂ ਸਾਰੇ ਹੀ ਕਰਦੇ, ਐਵੇਂ ਪੁੱਛਦੇ ਆ ਵੀ ਕਿੱਥੋਂ ਕਰ ਰਹੇ ਹੋ, ਕਿਹੜੇ ਸ਼ਹਿਰ ਤੋਂ। ਠੀਕ ਹੈ ਜੀ, thank you live ਨੂੰ ਲਾਈਕ ਕਰਨ ਦੇ ਲਈ। ਪਲੀਜ਼ ਕਮੈਂਟ ਵੀ ਜ਼ਰੂਰ ਕਰੋ ਤੁਸੀਂ live ਨੂੰ ਕਿੱਥੋਂ ਕਿੱਥੋਂ ਦੇਖ ਰਹੇ ਹੋ। ਪਲੀਜ਼ ਜਿੰਨੇ ਵੀ live ਦੇਖ ਰਹੇ ਨੇ, ਕਮੈਂਟ ਕਰਕੇ ਜ਼ਰੂਰ ਦੱਸੋ ਵੀ ਤੁਸੀਂ live ਨੂੰ ਕਿੱਥੋਂ ਕਿੱਥੋਂ ਜੁਆਇਨ ਕੀਤਾ। ਠੀਕ ਹੈ ਜੀ, ਪਲੀਜ਼ ਬਾਕੀ ਵੀ ਕਮੈਂਟ ਕਰਕੇ ਦੱਸੋ। Live ਨੂੰ ਲਾਈਕ ਜ਼ਰੂਰ ਕਰ ਦਿਓ।
ਸਕਰੀਨ ਨੂੰ ਡਬਲ ਟੈਪ ਕਰਕੇ live ਨੂੰ ਲਾਈਕ ਕਰ ਦਿਓ। Thank you ਸਾਰਿਆਂ ਦਾ live ਦੇ ਨਾਲ ਜੁੜਨ ਦੇ ਲਈ। ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰ ਲਓ ਤੇ live ਨੂੰ ਲਾਈਕ ਕਰ ਦਿਓ। ਪਲੀਜ਼ live ਨੂੰ ਜੁਆਇਨ ਕਰੋ। ਪਲੀਜ਼ ਸਾਰੇ live ਨੂੰ ਜੁਆਇਨ ਕਰ ਲਓ। ਪਲੀਜ਼ ਸਾਰੇ live ਦੇ ਨਾਲ ਜੁੜੋ ਤੇ ਕਮੈਂਟ ਵੀ ਜ਼ਰੂਰ ਕਰੋ। ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ। ਪਲੀਜ਼ ਜੋ ਜੋ ਵੀ ਮੇਰੇ live ਦੇ ਨਾਲ ਜੁੜ ਰਹੇ ਆ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਤੇ live ਨੂੰ ਲਾਈਕ ਜ਼ਰੂਰ ਕਰ ਦਿਓ।
ਪਲੀਜ਼ live ਨੂੰ ਜੁਆਇਨ ਕਰ ਲਓ ਤੇ ਕਮੈਂਟ ਕਰਕੇ ਜ਼ਰੂਰ ਦੱਸੋ। Thank you. ਨਵਾਂ ਨਵਾਂ ਕਿਹੜੇ ਕਿਹਨੇ ਲਾਈਕ ਕੀਤਾ ਗਾ ਹੁਣ? ਕਮੈਂਟ ਕਰਕੇ ਜ਼ਰੂਰ ਦੱਸੋ। Thank you ਜਿਨ੍ਹਾਂ ਨੇ ਵੀ live ਨੂੰ ਲਾਈਕ ਕੀਤਾ ਗਾ। Thank you ਪਹਿਲਾਂ ਤਾਂ live ਦੇ ਨਾਲ ਜੁੜਨ ਲਈ ਤੇ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰ ਲਓ। ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਤੁਸੀਂ live ਨੂੰ ਕਿੱਥੋਂ ਲਾਈਕ ਕੀਤਾ ਜਾਂ ਕਿੱਥੋਂ ਦੇਖ ਰਹੇ ਹੋ। ਫੇਰ ਹੀ ਪਤਾ ਲੱਗਦਾ ਵੀ ਕੌਣ ਕੌਣ ਦੇਖ ਰਿਹਾ ਗਾ। Thank you, thank you live ਦੇ ਨਾਲ ਜੁੜਨ ਦੇ ਲਈ। ਪਲੀਜ਼ ਲਾਈਕ ਕਰ ਦਿਓ live ਨੂੰ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ। ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਪਲੀਜ਼ live ਨੂੰ ਜੁਆਇਨ ਕਰ ਲਓ ਸਾਰੇ। Thank you ਸਾਰਿਆਂ ਦਾ live ਦੇ ਨਾਲ ਜੁੜਨ ਦੇ ਲਈ। ਪਲੀਜ਼ live ਨੂੰ ਲਾਈਕ ਜ਼ਰੂਰ ਕਰ ਦਿਓ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ। ਰਿਕੁਐਸਟ ਆ ਵੀ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਵੀ ਤੁਸੀਂ live ਨੂੰ ਕਿੱਥੋਂ ਜੁਆਇਨ ਕੀਤਾ, ਕਿੱਥੋਂ ਦੇਖ ਰਹੇ ਹੋ, ਤੇ ਸਕਰੀਨ ਨੂੰ ਡਬਲ ਟੈਪ ਕਰਕੇ live ਨੂੰ ਲਾਈਕ ਜ਼ਰੂਰ ਕਰੋ।
ਪਲੀਜ਼ ਸਾਰਿਆਂ ਨੂੰ ਰਿਕੁਐਸਟ ਹੀ ਆ, ਸਕਰੀਨ ਨੂੰ ਡਬਲ ਟੈਪ ਕਰਕੇ live ਨੂੰ ਲਾਈਕ ਕਰ ਦਿਓ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਗਗਨ ਜੀ, ਤੁਸੀਂ ਵੀ ਚੁੱਪ ਹੀ ਹੋ ਗਏ, ਬੋਲੇ ਨਹੀਂ ਅੱਗੇ। Thank you ਸਾਰਿਆਂ ਦਾ live ਦੇ ਨਾਲ ਜੁੜਨ ਲਈ। ਪਲੀਜ਼ live ਨੂੰ ਲਾਈਕ ਕਰ ਦਿਓ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ। ਜਿੰਨੇ ਵੀ live ਦੇਖ ਰਹੇ ਨੇ, ਸਾਰਿਆਂ ਨੂੰ ਰਿਕੁਐਸਟ ਆ ਵੀ live ਨੂੰ ਲਾਈਕ ਕਰ ਦਿਓ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ। ਤੁਸੀਂ live ਨੂੰ ਕਿੱਥੋਂ ਕਿੱਥੋਂ ਦੇਖ ਰਹੇ ਹੋ, ਪਲੀਜ਼ ਸਾਰੇ ਦੱਸੋਗੇ? ਪਲੀਜ਼ ਕਮੈਂਟ ਕਰਕੇ ਦੱਸੋ ਵੀ ਤੁਸੀਂ live ਨੂੰ ਕਿੱਥੋਂ ਕਿੱਥੋਂ ਦੇਖ ਰਹੇ ਹੋ। ਪਲੀਜ਼ ਲਾਈਕ ਕਰ ਦਿਓ live ਨੂੰ। ਸਕਰੀਨ ਨੂੰ ਡਬਲ ਟੈਪ ਕਰਕੇ live ਨੂੰ ਲਾਈਕ ਕਰ ਦਿਓ। ਜੇ ਤੁਸੀਂ ਕਮੈਂਟ ਕਰਕੇ ਦੱਸੋਗੇ ਤਾਂ ਹੀ ਪਤਾ ਲੱਗੂ ਵੀ ਕੌਣ ਕੌਣ ਦੇਖ ਰਿਹਾ ਗਾ live ਨੂੰ। ਇੱਦਾਂ ਮੈਨੂੰ ਕੁਛ ਨਹੀਂ ਪਤਾ ਲੱਗਦਾ ਹੈਗਾ। ਤੁਸੀਂ live ਨੂੰ ਜੁਆਇਨ ਕੀਤਾ, thank you, ਪਰ ਕਮੈਂਟ ਜ਼ਰੂਰ ਕਰੋ ਤੇ live ਨੂੰ ਲਾਈਕ ਜ਼ਰੂਰ ਕਰੋ।
Thank you ਜਿਨ੍ਹਾਂ ਨੇ ਵੀ live ਨੂੰ ਲਾਈਕ ਕੀਤਾ। Thank you live ਨੂੰ। ਅੱਛਾ, ਤੁਹਾਡੇ ਮੀਂਹ ਪੈ ਰਿਹਾ। ਠੀਕ ਹੈ, ਠੀਕ ਹੈ। ਨਹੀਂ, ਇੱਧਰ ਮੌਸਮ ਤਾਂ ਖਰਾਬ ਆ, ਬਟ ਮੀਂਹ ਨਹੀਂ ਪੈ ਰਿਹਾ। ਪਲੀਜ਼ ਸਾਰੇ live ਨੂੰ ਜੁਆਇਨ ਕਰ ਲਓ ਤੇ live ਨੂੰ ਲਾਈਕ ਜ਼ਰੂਰ ਕਰ ਦਿਓ। Thank you ਜੋ ਜੋ ਵੀ live ਦੇ ਨਾਲ ਜੁੜ ਰਿਹਾ ਗਾ। ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਤੇ ਲਾਈਕ ਜ਼ਰੂਰ ਕਰ ਦਿਓ। Live ਨੂੰ ਲਾਈਕ ਵੀ ਕਰ ਦਿਓ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਤੇ ਕਮੈਂਟ ਜ਼ਰੂਰ ਕਰੋ। ਇੱਕੋ ਹੀ ਨੇ ਜਿਹੜੇ ਕਮੈਂਟ ਕਰ ਰਹੇ ਨੇ। ਗਗਨ ਜੀ। ਪਲੀਜ਼ ਬਾਕੀ ਵੀ ਸਾਰੇ live ਨੂੰ ਜੁਆਇਨ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ। Live ਨੂੰ ਲਾਈਕ ਜ਼ਰੂਰ ਕਰੋ।
Thank you live ਦੇ ਨਾਲ ਜੁੜਨ ਦੇ ਲਈ। ਪਲੀਜ਼ live ਨੂੰ ਲਾਈਕ ਕਰ ਦਿਓ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ। Thank you, thank you ਜੋ ਜੋ ਵੀ live ਦੇ ਨਾਲ ਜੁੜ ਰਹੇ ਆ। ਪਲੀਜ਼ live ਨੂੰ ਲਾਈਕ ਵੀ ਕਰ ਦਿਓ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਜੋ ਵੀ ਨਵੇਂ ਆ ਰਹੇ ਆ live 'ਚ, ਪਲੀਜ਼ ਸਾਰੇ ਨਾ ਰਿਕੁਐਸਟ ਆ ਗਈ ਵੀ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਤੇ ਕਮੈਂਟ ਕਰਕੇ ਜ਼ਰੂਰ ਦੱਸੋ ਤੁਸੀਂ ਕਿੱਥੋਂ ਜੁੜੇ ਹੋ live ਨਾਲ। live ਨੂੰ ਲਾਈਕ ਕਰ ਦਿਓ। ਪਲੀਜ਼ ਸਾਰੇ live ਦੇ ਨਾਲ ਜੁੜੋ ਤੇ live ਨੂੰ ਲਾਈਕ ਕਰ ਦਿਓ। ਪਲੀਜ਼ live ਨੂੰ ਲਾਈਕ ਵੀ ਕਰ ਦਿਓ। ਪਲੀਜ਼ ਸਾਰਿਆਂ ਨੂੰ ਰਿਕੁਐਸਟ ਆ ਵੀ live ਨੂੰ ਲਾਈਕ ਕਰ ਦਿਓ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ।
Thank you live ਦੇ ਨਾਲ ਜੁੜਨ ਦੇ ਲਈ। ਪਲੀਜ਼ ਕਮੈਂਟ ਕਰਕੇ ਜ਼ਰੂਰ ਦੱਸੋ ਤੁਸੀਂ live ਨੂੰ ਕਿੱਥੋਂ ਦੇਖ ਰਹੇ ਹੋ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਤੇ ਸਕਰੀਨ ਨੂੰ ਡਬਲ ਟੈਪ ਕਰਕੇ live ਨੂੰ ਲਾਈਕ ਕਰ ਦਿਓ। ਸਕਰੀਨ ਨੂੰ ਡਬਲ ਟੈਪ ਕਰਕੇ live ਨੂੰ ਲਾਈਕ ਕਰ ਦਿਓ ਪਲੀਜ਼।